ਆਈ ਪਈ ਕੀ ਗੱਲ ਹੋਈ ਸੀ ਗੱਲ ਭਾਈ ਕੁਛ ਨਹੀਂ ਮੇਰੇ ਚਾਚਾ ਲੱਗਦਾ ਉਹ ਕਮਰੇ ਬਣਾ ਰਹੇ ਸੀਗੇ ਪਹਿਲਾਂ ਵੀ ਉਹਨੇ ਝਵਰਾ ਸਾਡੇ ਨਾਲ ਕੀਤਾ ਸੀ ਜੇ ਅੰਦਰ ਲਈ 4 ਇੰਚੀ ਕੰਦ ਨਾਲ ਪਰਦਾ ਕੀਤਾ ਸੀ ਉਹ ਤੋਂ ਵੀ ਝੜੜਾ ਆਇਆ ਹੋਇਆ ਸਾਡੇ ਨਾਲ ਦਾ ਸਪੰਸ ਸਾਹਿਬ ਨੇ ਗੱਲ ਮੁਕਾਈ ਸੀ ਪਹਿਲਾਂ ਸਪੰਸ ਦਾਰਾ ਹੁੰਦਾ ਸੀ ਕਿਹੜਾ ਪਿੰਡ ਹੈ ਮੇਰਾ ਜਾਪੂ ਵਾਲੇ ਪਿੰਡ ਹੈ ਜੀ ਮੇਰਾ ਨਾਮ सोनू ਉਹ ਕੱਚਾ ਜ ਪੱਕਾ ਜਤਿੰਦਰ ਕੁਮਾਰ ਆ ਮੰਮੀ ਜੀ ਮੰਮੀ ਦਾ ਨਾਮ ਕ੍ਰਿਸ਼ਨਾ ਦੇਵੀ ਆ ਫਾਦਰ ਫਾਦਰ ਦਾ ਹੰਸ ਰਾਜਾ ਬੇ ਡੈਥ ਹੋ ਗਈ ਦਿਓ ਉਹਨਾਂ ਦੀ ਪਹਿਲਾਂ ਦੀ ਉਹ ਪਾਜੀ ਭੈਂਜ ਨੇ ਕਿਹਾ ਵੀ ਤੁਸੀਂ ਤੇਰਾ ਰਤਨ ਤੁਸੀਂ ਸ਼ੇਰ ਨੇ ਨਾ ਹੀ ਸ਼ੇਰ ਨੇ ਮੈਂ ਚਲੋ ਠੀਕ ਆ ਕੋਈ ਗੱਲ ਨਹੀਂ ਜੋ ਕਰਤਾ ਕਰਤਾ ਇਹ ਬਾਰੀ 4 ਇੰਚੀ ਕੰਦਾ ਉੱਚੀਆਂ ਗੱਲਾਂ ਲੈਂਡ ਦਾ ਕਰ ਲਿਆ ਇਹਨਾਂ ਨੇ ਮੇਰੇ ਚਾਚੇ ਉਹਨਾਂ ਨੇ ਕੀ ਨਾਮ ਉਹ ਦਲਜੀਪ ਕੁਮਾਰ ਦਲਜੀਪ ਕੁਮਾਰ ਹੋਏ ਤੁਹਾਡੇ ਪਿੰਡ ਦੇ ਹਾਂਜੀ ਇਹ ਮੇਰਾ ਚਾਚਾ ਹੈ ਗਵਾਂਡੀ ਮੇਰਾ ਸਾਡਾ ਉਹਨਾਂ ਦਾ ਜਵਾਈ ਵੀ ਘਰ ਆਇਆ ਜਵਾਈ ਸਾਰੇ ਜਵਾਈਏ ਭੂਏ ਚੜਦੇ ਜਵਾਈ ਉਹਨਾਂ ਨੂੰ ਚੁੱਕ ਦਿੰਦੇ ਸਾਰਾ ਕੁਝ ਉਹ ਕਰਦੇ ਨਾਲੋਂ ਕਰਾਂਦੇ ਆ ਅੱਗੇ ਵੀ ਮੇਰੀ ਮਾਂ ਉਹਨਾਂ ਨੇ ਕੁੱਟਿਆ ਵੱਡੇ ਜਵਾਈ ਨੇ ਹੁਣ ਨਿੱਕੇ ਜਵਾਈ ਨੇ ਮਾਰਿਆ ਮੇਰੀ ਮਾਂ ਨੇ ਇੱਟ ਮਾਰਦੀ ਮੇਰੀ ਮਾਂ ਦੇ ਸਿਰ 'ਚ ਕਿੰਨੇ ਵਜੇ ਘਟਨਾ ਇਹ ਪਾਜੀ 12:30 ਇੱਕ ਇਹਦੀ ਘਟਨਾ ਹੋਈ ਆ ਤੁਰੰਤ ਇੰਥੇ ਲੈ ਲਿਆਗੇ ਫਿਰ ਹਾਂਜੀ ਹਾਂਜੀ ਪਾਜੀ ਬੜੀ ਮੁਸ਼ਕਿਲ ਜਾਂਦਾ ਮੇਰੀ ਮਾਂ ਦੇ ਧੰਮ ਤੋੜ ਕੀ ਦੋ ਪਰ ਆ ਪਾਜੀ ਇੱਕ ਟਾਟ ਮੈਂ ਵੱਡਾ ਪਾਜੀ ਭਾਜੀ ਮੇਰੀ ਮਾਂ ਨੇ ਇੱਕੋ ਗੱਲ ਕੀਤੀ ਆ ਵੀ ਉਹ ਤੇ ਕੰਦ ਕੰਦ ਸਿੱਧੀ ਕਰਕੇ ਕੱਢ ਮੇਤਰੀ ਨਾਲ ਡੀ ਲੈਟਰ ਦੇ ਨਾਲ ਕੰਦੇ ਨੂੰ ਕੰਦ ਕਰ ਦਿੱਤੀ ਮੈਂ ਮਾਦਾ ਚੱਡ ਪਰ ਕੋਈ ਗੱਲ ਨਹੀਂ ਮੈਂ ਮੇਤਰੀ ਸਾਹਿਬ ਸਿੱਧੀ ਕਰਿਆ ਆਪਣੀ ਕੰਦੇ ਨਾਲ ਇਟਾ ਵਗਾਤੀ ਸਾਡੇ ਘਰ ਮੇਰੀ ਮਾਦਾ ਥੱਲੇ ਪੈ ਗਈ ੱਟ ਵੱਜੀ ਇੱਥੇ ਵੀ ਇਸੇ ਤੇ ਮੇਰੀ ਮਾਂ ਕਾਰਵਾਈਆਂ ਤੇ ਆਂਜੀ ਆਂਜੀ ਭਾਜੀ ਪੁਲਿਸ ਨੇ ਕਰ ਰਹੀ ਚੀਜ਼ ਭਾਜੀ ਪੁਲਿਸ ਨੇ ਕੀਤਾ ਅੰਦਰ ਪਿੰਡ ਗੇ ਦੇ ਪੁਲਿਸ ਨਾਲ ਕਾਰਵਾਈ ਹੋਈ ਆ ਵੇਖ ਗਿਆ ਸਾਰਾ ਕੁਝ ਦੀ ਮੰਗ ਕਰਦੇ ਹਾਂ ਮੰਗ ਭਰੀਆਂ ਨੂੰ ਇਨਸਾਫ ਚਾਹੀਦਾ ਅਸੀਂ ਦੇਖੋ ਭਾਈ ਦਿਯਾਰੀਦਾਰ ਬੰਦੇ ਆਂ ਆਪਣਾ ਮਕਾਲ ਬਣਾ ਲਿਆ ਜਿੰਨਾ ਕੋਈ ਇੱਕ ਦੁੱਤ ਮਨੀ ਨਹੀਂ ਇਹ ਸੁੱਟੂ ਤੇ ਮਾਰ ਲੈਂਦੇ ਆਏ ਭਾਈ ਹੱਡੇ ਨਾਲ ਹਾਂਜੀ ਅਸੀਂ ਕੀ ਬੁਗਾਰਿਆ ਭਾਜੀ ਇਹਨਾਂ ਦਾ ਅਈ ਤੇ ਜਿਆਦਾ ਹੈ ਨਾ ਯਾ ਆਪਣੀ ਕੰਦ ਕੱਢਣੇ ਆਈ ਦਾ ਆਪਣਾ ਨੰਬਰ ਨਾਲੇ ਦਾਈ ਕੋਈ ਮਾਰ ਨਹੀਂ ਕੋਈ ਕੁਛ ਨਹੀਂ ਹਾਂਜੀ ਜਦੋਂ ਆਂਦੇ ਜਵਾਈ ਕੱਟੇ ਕਰਕੇ ਲਿਆਉਂਦੇ ਆ ਭੁਰੀਆਂ ਆਂਦੀਆਂ ਤੇਰਾ ਕੀ ਮਤਲਬ ਵਾਲਾ ਯਾਰ ਇੱਥੇ ਹੁੰਦਾ ਬੋਲਣ ਤੇ ਤੇਰਾ ਵੀ ਦੋ ਜਵਾਈ ਹੈ ਭਾਜੀ ਹਾਂਜੀ ਹਾਂਜੀ ਇੱਕ ਦਿਨ ਆ ਭਾਈ ਨਿੱਕਾ ਨਿੱਕਾ ਕਹਿੰਦੇ ਇੱਕ ਨੂੰ ਇਹ ਕਹਿੰਦਾ ਵਾਡਾ ਜਵਾਈ ਹੈ ਉਹਦਾ ਪਤਾ ਨਾ ਮੈਨੂੰ ਭਰਾ ਪਿੰਡ ਭਾਜੀ ਆ ਤਕਾਲੇ ਲੱਗੇ ਪਿੰਡ ਉਹਨਾਂ ਦਾ ਉਹ ਪੁੱਵੇ ਚਾਰ ਜੋ ਕੰਮ ਲੱਗੇਦੇ ਆ ਮੈਂ ਕਾ ਕਾ ਤੇਰਾ ਕੋਈ ਮਤਲਬ ਨਹੀਂ ਬੋਲਣ ਦਾ ਹਾਂਜੀ ਮੈਨੂੰ ਦੱਸ ਦੋ ਕਿ ਅੱਜ ਜਿਹੜੇ ਤੁਹਾਡੇ ਮਾਮਾ ਆਇਆ ਸੀਗਾ ਇਟਮਾਨ ਦੋ ਕੀ ਮਾਮਾ ਸੀ ਜਿਹੜਾ ਪੇਸ਼ੈਂਟ ਸੀਗਾ ਜਦੋਂ ਸਾਡੇ ਕੋਲ ਲਿਆਇਆ ਗਿਆ ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ ਪੇਸ਼ੈਂਟ ਦੇ ਅਟੈਂਡੈਂਟ ਵੱਲੋਂ ਦੱਸਿਆ ਗਿਆ ਕਿ ਉਹਨਾਂ ਨਾਲ ਝਗੜਾ ਹੋਇਆ ਪਰ ਆਪਾਂ ਨਹੀਂ ਦੱਸ ਸਕਦੇ ਹੈਗੇ ਆਪਾਂ ਉਹਦੇ ਹਿਸਾਬ ਨਾਲ ਉਹਦੀ ਪੁਲਿਸ ਇਨਫੋਰਮੇਸ਼ਨ ਭੇਜਤੀ ਹੋਈ ਹੈ ਧਾਰੀਵਾਲ ਥਾਣੇ ਨੂੰ ਕਿਉਂਕਿ ਜੱਪੋਵਾਲ ਦੇ ਸੀਗੇ ਉਹ ਤੇ ਬਾਕੀ ਪੇ ਪੇਸ਼ੈਂਟ ਦਾ ਨਾਮ ਸੀਗਾ ਕ੍ਰਿਸ਼ਨਾ ਦੇਵੀ 60 ਸਾਲ ਉਮਰ ਸੀਗੀ ਉਹਨਾਂ ਦੀ ਜੱਪੋਵਾਲ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਉਹਨਾਂ ਦੀ ਬਾਡੀ ਨੂੰ ਆਪਾਂ ਮੋਰਚਰੀ 'ਚ ਸ਼ਿਫਟ ਕਰਾ ਦਿੱਤਾ ਹੈ ਪਹਿਲਾਂ ਇੱਥੇ ਆਏ ਜਦੋਂ ਇੱਥੇ ਆਏ ਸੀਗੇ ਆਲਰੇਡੀ ਡੈੱਡ ਸੀਗੇ ਆਪਾਂ ਪੇਸ਼ੈਂਟ ਨੂੰ ਚੈੱਕ ਕੀਤਾ ਉਹਨਾਂ ਦੀ ਡੈਥ ਆਂਦਿਆਂ ਦੇ ਹੋ ਚੁੱਕੀ ਸੀਗੇ ਤਾਂ ਪਤਾ ਲੱਗਿਆ ਕਿ ਕਿਹੜੀ ਗੱਲ ਤੋਂ ਝਗੜਾ ਹੋਇਆ ਸੀ ਝਗੜੇ ਦੀ ਵਜ੍ਹਾ ਤਾਂ ਨਹੀਂ ਪਤਾ ਸਾਨੂੰ ਉਹ ਤਾਂ ਪੁਲਿਸ ਵਾਲੇ ਹੀ ਪੁੱਛਣਗੇ ਆਪਾਂ ਜੋ ਆਪਣੇ ਵੱਲੋਂ ਕਰ ਸਕਦੇ ਸੀਗੇ ਆਪਾਂ ਬ੍ਰਾਡ ਡੈੱਡ ਹਾਂਜੀ ਬ੍ਰਾਡ ਡੈੱਡ ਸੀਗਾ ਪੇਸ਼ੈਂਟ ਠੀਕ